Batala ਵਿੱਚ ਛੇ ਵਿਦਿਆਰਥਣਾਂ ਤੇ ਤੇਜ਼ਾਬ ਸੁੱਟਣ ਦੇ ਮਾਮਲੇ 'ਚ ਪੁਲਿਸ ਨੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ, ਜਦਕਿ ਇੱਕ ਹਲੇ ਫਰਾਰ ਹੈ। ਪੁਲਿਸ ਨੇ ਤੇਜ਼ਾਬ ਸੁੱਟਣ ਵਾਲੇ ਇੱਕ ਲੜਕੇ ਅਤੇ ਇੱਕ ਤੇਜ਼ਾਬ ਵੇਚਣ ਵਾਲੇ ਨੂੰ ਗ੍ਰਿਫਤਾਰ ਕੀਤਾ ਹੈ। ਬੁੱਧਵਾਰ ਸ਼ਾਮ ਡੇਰਾ ਬਾਬਾ ਨਾਨਕ ਨੇੜਲੇ ਪਿੰਡ ਸਿੰਘਪੁਰਾ ਦੇ ਸਰਕਾਰੀ ਸਕੂਲ ਦੀਆਂ ਛੇ ਵਿਦਿਆਰਥਣਾਂ ਤੇ ਦੋ ਲੜਕੇ ਤੇਜ਼ਾਬ ਸੁੱਟ ਕੇ ਫਰਾਰ ਹੋ ਗਏ ਸੀ। ਇਸ ਦੇ ਕਾਰਨ ਇੱਕ ਵਿਦਿਆਰਥਣ ਗੰਭੀਰ ਰੂਪ 'ਚ ਜ਼ਖਮੀ ਹੋ ਗਈ, ਜਿਸ ਨੂੰ ਅੰਮ੍ਰਿਤਸਰ ਦੇ ਗੁਰੂ ਨਾਨਕ ਹਸਪਤਾਲ 'ਚ ਦਾਖਲ ਕਰਵਾਇਆ ਗਿਆ।
ਸਕੂਲੋਂ ਪੇਪਰ ਦੇ ਕੇ ਆਉਣ ਡੇ ਸੀ, ਆਪਣੇ ਧਿਆਨ ਜਦੋਂ ਪੁਲ 'ਤੇ ਆਏ ਤੇ ਪਹਿਲਾਂ ਮੋਟਰਸਾਈਕਲ ਉੱਧਰ ਨੂੰ ਲੈ ਕੇ ਗਏ, ਫਿਰ ਜਦੋਂ ਵਾਪਸ ਲੈ ਕੇ ਆਉਣ ਲੱਗੇ ਤੇ ਉਹਨਾਂ ਨੇ ਤੇਜ਼ਾਬ ਸੁੱਟ ਦਿੱਤਾ। ਮੁੰਡੇ ਦੋ ਸੀ, ਕੁੜੀਆਂ ਛੇ।
ਮਿਲੀ ਜਾਣਕਾਰੀ ਮੁਤਾਬਕ ਅੱਠਵੀਂ ਦੀ ਵਿਦਿਆਰਥਣ ਸਕੂਲ ਦੀ ਛੁੱਟੀ ਤੋਂ ਬਾਅਦ ਹੋਰ ਵਿਦਿਆਰਥਣਾਂ ਨਾਲ ਘਰ ਪਰਤ ਰਹੀ ਸੀ ਤਾਂ ਦੋ ਲੜਕੇ ਮੋਟਰਸਾਈਕਲ ਤੇ ਆਏ ਅਤੇ ਤੇਜ਼ਾਬ ਸੁੱਟ ਕੇ ਫਰਾਰ ਹੋ ਗਏ। ਤੇਜ਼ਾਬ ਕਾਰਨ ਇੱਕ ਲੜਕੀ ਦੀ ਬਾਂਹ ਅਤੇ ਚਿਹਰੇ ਤੇ ਜ਼ਖਮ ਹੋਏ ਨੇ। ਬਾਕੀ ਕੁੜੀਆਂ ਤੇ ਵੀ ਤੇਜ਼ਾਬ ਡਿੱਗਣ ਕਾਰਨ ਮਾਮੂਲੀ ਜ਼ਖਮ ਆਏ। ਪੁਲਿਸ ਮੁਤਾਬਕ ਕੁੜੀਆਂ ਨੇ ਮੁਲਜ਼ਮ ਮੁੰਡੇ ਖਿਲਾਫ ਉਹਨਾਂ ਨਾਲ ਸਕੂਲ 'ਚ ਛੇੜਛਾੜ ਦੀ ਸ਼ਿਕਾਇਤ ਕੀਤੀ ਸੀ। ਇਸ ਦਾ ਬਦਲਾ ਲੈਣ ਲਈ ਉਸਨੇ ਤੇਜ਼ਾਬ ਸੁੱਟਿਆ ਹੋ ਸਕਦਾ ਹੈ।
ਡੇਰਾ ਬਾਬਾ ਨਾਨਕ ਦੇ ਨਜ਼ਦੀਕ ਪਿੰਡ ਆ, ਉੱਥੇ ਲੜਕੀ ਦੇ acid ਥਰੋ ਕੀਤਾ ਗਿਆ ਸੀਗਾ। ਉਹਦੇ ਵਿੱਚ ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਜਿਹੜੇ ਹੈਗੇ ਆ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ। ਇਹ acid ਜਿਹੜਾ ਹੈਗਾ ਆ, ਇਹ ਦੁੱਧ ਵਿੱਚੋਂ ਫੈਟ ਐਕਸਟ੍ਰੈਕਟ ਕਰਨ ਲਈ ਮਸ਼ੀਨਾਂ 'ਚ ਯੂਜ਼ ਹੁੰਦਾ। ਇਹਨਾਂ ਦੀ ਕਲਾਸ ਦੀ ਇੱਕ ਹੋਰ ਲੜਕੀ ਹੈਗੀ ਆ ਜਿਹਨੂੰ ਜਿਹਦੇ ਨਾਲ ਉਹ ਦੋਸਤੀ ਕਰਨਾ ਚਾਹੁੰਦਾ ਸੀਗਾ, ਪਰ ਲੜਕੀ ਦੇ ਆਪਣੇ ਪੇਰੈਂਟਸ ਨੂੰ ਦੱਸਣ ਤੇ ਇਹਨੂੰ ਕਾਫੀ ਘਰੋਂ ਝਿੜਕਾਂ ਵਗੈਰਾ ਪਈਆਂ, ਜਿਹਦੀ ਰੰਜਿਸ਼ ਵਿੱਚ ਆ ਕੇ ਇਹਨੇ ਜਿਹੜਾ ਹੈਗਾ acid ਪ੍ਰੋਕਿਉਰ ਕਰਕੇ ਲੜਕੀ ਦੇ ਜਿਹੜਾ ਹੈਗਾ ਥਰੋ ਕਰਨ ਦੀ ਕੋਸ਼ਿਸ਼ ਕੀਤੀ। ਉਹ ਲੜਕੀਆਂ ਕਿਉਂਕਿ ਇਕੱਠੀਆਂ ਆ ਰਹੀਆਂ ਸੀਗੀਆਂ, ਇੱਕ ਲੜਕੀ ਦੇ ਥਰੋ ਕਰਨ ਦੀ ਕੋਸ਼ਿਸ਼ ਕੀਤੀ, ਉਹ ਤਾਂ ਪਿੱਛੇ ਰਹਿ ਗਈ। ਇਹ ਅਚਾਨਕ ਦੂਸਰੀ ਲੜਕੀ ਦੀ ਜਿਹੜਾ ਫੇਸ ਦੇ ਉੱਤੇ ਜਿਹੜਾ ਹੈਗਾ acid ਪੈ ਗਿਆ।
ਪੰਜਾਬ ਦੇ ਸਿੱਖਿਆ ਮੰਤਰੀ ਡਾਕਟਰ ਦਲਜੀਤ ਸਿੰਘ ਚੀਮਾ ਨੇ ਇਸ ਘਟਨਾ ਤੇ ਅਫਸੋਸ ਪ੍ਰਗਟ ਕੀਤਾ ਹੈ ਤੇ ਜ਼ਖਮੀ ਹੋਈਆਂ ਵਿਦਿਆਰਥਣਾਂ ਦੇ ਮੁਫਤ ਇਲਾਜ ਦੇ ਆਦੇਸ਼ ਦਿੱਤੇ ਨੇ। ਇਸ ਦੇ ਨਾਲ ਹੀ ਭਰੋਸਾ ਦਿੱਤਾ ਗਿਆ ਹੈ ਕਿ ਘਟਨਾ ਨੂੰ ਅੰਜਾਮ ਦੇਣ ਵਾਲਿਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਏ।